ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nidar punjabi media। ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਸਵੇਰ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਮਾਨ ਸਰਕਾਰ ਨੇ ਲਾਰੈਂਸ ਇੰਟਰਵਿਊ ਦੇ ਵਿੱਚ ਰਗੜਤੇ ਚਾਰ ਵੱਡੇ ਅਫਸਰ, ਹਾਈ ਕੋਰਟ ਨੇ ਵੀ ਪਾਈ ਝਾੜ। ਜੰਮੂ ਕਸ਼ਮੀਰ ਦੀਆਂ ਛੱਬੀ ਸੀਟਾਂ ਤੇ VOTING ਹੋਈ ਜਾਰੀ। ਪੰਜਾਬ ਦੇ ਦਸ ਜ਼ਿਲ੍ਹਿਆਂ 'ਚ ਪੈ ਸਕਦਾ ਹੈ ਜ਼ੋਰਦਾਰ ਮੀਂਹ, ਮੌਸਮ ਵਿਭਾਗ ਨੇ ਜਾਰੀ ਕੀਤੀ ਨਵੀਂ ਅਪਡੇਟ, ਲੋਕਾਂ ਨੂੰ ਮਿਲ ਸਕਦੀ ਹੈ ਗਰਮੀ ਤੋਂ ਰਾਹਤ। ਸਸਤਾ ਪਿਆਜ਼ ਦੇਣ ਲਈ ਸਰਕਾਰ ਨੇ ਖੋਲ੍ਹੀਆਂ ਦੁਕਾਨਾਂ, ਕਿਸੇ ਸਕੀਮ ਦੇ ਰਾਹੀਂ ਪਿਆਜ਼ ਮਿਲ ਰਿਹਾ ਹੈ ਪੈਂਤੀ ਰੁਪਏ ਕਿਲੋ। ਐਮਪੀ kangana ranuat ਨੂੰ ਸੀਐਮ ਮਾਨ ਦੇ ਮੰਤਰੀ ਨੇ ਦਿੱਤਾ ਠੋਕਵਾਂ ਜਵਾਬ, ਕਿਹਾ ਕੰਗਨਾ ਨਾਇਕ ਨਹੀਂ ਖਲਨਾਇਕ ਹੈ। ਸਕੂਲ 'ਚ ਬੱਚੇ ਦੀ ਕਰ ਰਹੀ ਸੀ ਬੇਰਹਿਮੀ ਨਾਲ ਟੀਚਰ ਕੁੱਟਮਾਰ, ਵੀਡੀਓ ਸੋਸ਼ਲ ਮੀਡੀਆ ਤੇ ਹੋਈ ਵਾਇਰਲ ਤੇ ਮਾਮਲਾ ਆਇਆ ਸਾਹਮਣੇ। pm modi ਦਾ ਅਮਰੀਕਾ ਦਾ ਦੌਰਾ ਰਿਹਾ ਸਫਲ, ਅਗਲੇ ਕੁਐਡ ਦੀ ਸੰਮੇਲਨ ਕਰੇਗਾ ਭਾਰਤ। ਲੋਕਾਂ ਨੇ ਸੜਕ ਤੇ ਵਿਖਾਈ ਬਹਾਦੁਰੀ, ਸੜਕ ਤੇ ਜਾਂਦੀ ਕਾਰ ਨੂੰ ਲੱਗੀ ਅੱਗ ਤਾਂ ਲੋਕਾਂ ਨੇ ਕਾਰ 'ਚ ਬੈਠੇ ਵਿਅਕਤੀ ਦੀ ਬਚਾਈ ਜਾਨ। ਗੁਰੂ ਸਾਹਿਬ ਖਿਲਾਫ ਗਲਤ ਸ਼ਬਦਾਵਲੀ ਵਰਤਣ ਵਾਲੇ ਖਿਲਾਫ ਹੋਵੇਗਾ ਸਖਤ ਐਕਸ਼ਨ। ਬੀਅਰ ਦਾ ਲਾਇਸੈਂਸ ਲੈ ਕੇ ਪਰੋਸੀ ਜਾ ਰਹੀ ਸੀ ਹੋਟਲ ਦੇ ਵਿੱਚ ਸ਼ਰਾਬ, ਪੁਲਿਸ ਨੇ ਮੌਕੇ ਤੇ ਰੇਡ ਮਾਰ ਕੇ ਕੀਤਾ ਕਾਬੂ। ਆਰਮੀ ਦੇ ਸਮਾਨ ਵਾਲੀ ਬੱਸ 'ਚ ਲਿਜਾਇਆ ਜਾ ਰਿਹਾ ਸੀ ਨਸ਼ਾ, ਡੇਢ ਸੌ ਕਿਲੋ ਹੈਰੋਇਨ ਦੇ ਨਾਲ ਦੋ ਵਿਅਕਤੀਆਂ ਨੂੰ ਕੀਤਾ ਪੁਲਿਸ ਨੇ ਕਾਬੂ। ਮਨਪ੍ਰੀਤ taranpreet sondh ਨੇ ਵੀਡੀਓ ਕਾਨਫਰੰਸ ਰਾਹੀਂ ਪੰਚਾਇਤੀ ਚੋਣਾਂ ਦਾ ਲਿਆ ਜਾਇਜ਼ਾ। ਹਸਪਤਾਲ 'ਚ ਮਾਂ ਤੇ ਨਵਜੰਮੇ ਬੱਚੇ ਦੀ ਹੋਈ ਮੌਤ, ਪੁਲਿਸ ਨੇ ਡਾਕਟਰ ਤੇ ਦਰਜ ਕੀਤੀ ਐਫ ਆਈ ਆਰ। ਪੰਜਾਬ ਸਰਕਾਰ ਨੇ ਜਾਰੀ ਕੀਤੀ ਕਰੋੜਾਂ ਦੀ ਰਾਸ਼ੀ, ਕਈ ਜ਼ਿਲ੍ਹਿਆਂ ਦੇ ਲੋਕਾਂ ਨੂੰ ਹੋ ਸਕਦਾ ਹੈ ਫਾਇਦਾ। ਪੰਜਾਬ ਦੇ ਅਧਿਆਪਕਾਂ ਲਈ ਸਿੱਖਿਆ ਮੰਤਰੀ ਨੇ ਜਾਰੀ ਕੀਤੀਆਂ ਕੁਝ ਨਵੀਆਂ ਹਦਾਇਤਾਂ। ਰਿਸ਼ਵਤ ਲੈਂਦੇ ਸਹਾਇਕ ਸਬ ਇੰਸਪੈਕਟਰ ਨੂੰ ਵਿਜੀਲੈਂਸ ਬਿਊਰੋ ਨੇ ਮੌਕੇ ਤੇ ਕੀਤਾ ਕਾਬੂ। ਇੱਕ ਹੋਰ ਮਾਂ ਦੇ ਪੁੱਤ ਨੂੰ ਖਾ ਗਿਆ ਕੈਨੇਡਾ, ਕੈਨੇਡਾ ਗਏ ਨੌਜਵਾਨ ਦੀ ਹੋਈ ਦਰਦਨਾਕ ਮੌਤ। ਪਤਨੀ ਦੇ ਨਾਜਾਇਜ਼ ਸੰਬੰਧਾਂ ਨੇ ਉਜਾੜੀਆਂ ਪਰਿਵਾਰ ਦੀਆਂ ਖੁਸ਼ੀਆਂ, ਪਤੀ ਨੇ ਮੌਤ ਨੂੰ ਲਗਾਇਆ ਗਲੇ, ਕੀਤੀ ਖੁਦਕੁਸ਼ੀ। ravinder cheema ਨੇ ਦਿੱਤਾ ਬਿਆਨ, ਕਿਹਾ ਪੰਜਾਬ ਸਰਕਾਰ ਆੜ੍ਹਤੀਆਂ ਪ੍ਰਤੀ ਹੋਵੇ ਸਖਤ। ਮੁੜ ਵਾਪਸ ਆਉਣੇ ਚਾਹੀਦੇ ਨੇ ਤਿੰਨ ਖੇਤੀ ਕਾਨੂੰਨ, ਕੰਗਨਾ ਦੇ ਇਸ ਬਿਆਨ ਨੇ ਸਿਆਸੀ ਦੇ ਵਿੱਚ ਮਚਾ ਦਿੱਤੀ ਹਲਚਲ। ਲੋਕਾਂ ਨੇ ਸੜਕ ਤੇ ਵਿਖਾਈ ਬਹਾਦੁਰੀ, ਸੜਕ ਤੇ ਜਾਂਦੀ ਕਾਰ ਨੂੰ ਲੱਗੀ ਅੱਗ ਤਾਂ ਲੋਕਾਂ ਨੇ ਕਾਰ 'ਚ ਬੈਠੇ ਵਿਅਕਤੀ ਦੀ ਬਚਾਈ ਜਾਨ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ, ਤੁਸੀਂ ਦੇਖਦੇ ਰਹੋ nidar punjabi media। ਹੁਣ ਦਿਓ ਇਜਾਜ਼ਤ, ਧੰਨਵਾਦ।